ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਕਣਕ ਦੀ ਸੌਫਟ ਸੌਫਟ ਤੇ ਫੁੱਲੀ ਫੁੱਲੀ ਰੋਟੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਰੋਟੀ ਬਣਾਉਣ ਵਾਸਤੇ ਆਪਾਂ ਇੱਕ ਬੋਲ ਲੈ ਲਵਾਂਗੇ। ਬੋਲ ਦੇ ਵਿੱਚ ਆਪਾਂ ਚਾਰ ਕੱਪ ਆਟੇ ਦੇ ਪਾਵਾਂਗੇ। ਚਾਰ ਕੱਪ ਆਟੇ ਦੇ ਪਾਉਣ ਤੋਂ ਬਾਅਦ ਆਪਾਂ ਇਸੇ ਕੱਪ ਨਾਲ ਪਾਣੀ ਦਾ ਨਾਪ ਪਾਵਾਂਗੇ। ਆਪਾਂ ਇੱਕ ਕੱਪ ਪਹਿਲਾਂ ਇਹਦੇ ਵਿੱਚ ਪਾਣੀ ਦਾ ਪਾ ਲਵਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਨੂੰ ਹੱਥਾਂ ਦੇ ਨਾਲ। ਆਪਾਂ ਮੁਲਾਇਮ ਮੁਲਾਇਮ ਮਿਕਸ ਹੀ ਕਰਨਾ, ਜ਼ਿਆਦਾ ਦਬਾ ਕੇ ਆਟਾ ਨਹੀਂ ਗੁੰਨਣਾ ਹੈਗਾ। ਐਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਾਂ ਆਟਾ ਮਿਕਸ ਕਰਨਾ। ਆਪਾਂ ਇਸੇ ਤਰ੍ਹਾਂ ਪੋਲੇ ਪੋਲੇ ਹੱਥਾਂ ਨਾਲ ਹੀ ਆਟਾ ਮਿਕਸ ਕਰਨਾ। ਤੇ ਹੁਣ ਆਪਣਾ ਇੱਕ ਕੱਪ ਪਾਣੀ ਦਾ ਮਿਕਸ ਹੋ ਗਿਆ। ਇਸ ਤੋਂ ਬਾਅਦ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟਾ ਗੁੰਨਦੇ ਰਵਾਂਗੇ ਨਾਲੋਂ ਨਾਲ। ਆਪਾਂ ਸਟਾਰਟਿੰਗ ਦੇ ਵਿੱਚ ਥੋੜਾ ਜ਼ਿਆਦਾ ਪਾਣੀ ਪਾਉਂਦੇ ਆ ਕਿਉਂਕਿ ਫਿਰ ਆਟਾ ਛੇਤੀ ਨਹੀਂ ਗੁੰਨਿਆ ਜਾਂਦਾ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਨਾਲੋਂ ਨਾਲ ਆਟਾ ਗੁੰਨਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ, ਬਸ ਆਪਾਂ ਥੋੜਾ ਥੋੜਾ ਪਾਣੀ ਪਾਉਣਾ ਤੇ ਥੋੜੇ ਥੋੜੇ ਪਾਣੀ ਪਾਉਣ ਦੇ ਨਾਲੋਂ ਨਾਲ ਆਪਾਂ ਆਟਾ ਮਸਲਦੇ ਰਹਿਣਾ। ਆਪਾਂ ਆਟੇ ਨੂੰ ਜ਼ਿਆਦਾ ਹਾਰਡ ਨਹੀਂ ਕਰਨਾ, ਬਸ ਐਸੇ ਤਰ੍ਹਾਂ ਹੀ ਆਪਾਂ ਪੋਲਾ ਪੋਲਾ ਮਿਕਸ ਕਰਨਾ, ਜ਼ਿਆਦਾ ਵੀ ਮਤਲਬ ਘੁੱਟ ਕੇ ਨਹੀਂ ਕਰਨਾ ਹੈਗਾ। ਜਦੋਂ ਜ਼ਿਆਦਾ ਘੁੱਟ ਕੇ ਕਰਾਂਗੇ ਫਿਰ ਆਟਾ ਨਾ ਹਾਰਡ ਹੋ ਜਾਂਦਾ, ਫਿਰ ਉਹਦੇ ਨਾਲ ਰੋਟੀ ਸੌਫਟ ਨਹੀਂ ਬਣਦੀ ਹੈਗੀ। ਜਿਸ ਤਰ੍ਹਾਂ ਦਾ ਆਪਣਾ ਆਟਾ ਹੋਊਗਾ ਉਸੇ ਤਰ੍ਹਾਂ ਦੀ ਆਪਣੀ ਰੋਟੀ ਬਣ ਕੇ ਤਿਆਰ ਹੋਊਗੀ। ਜੇ ਆਪਣਾ ਆਟਾ ਸੌਫਟ ਸੌਫਟ ਗੁੰਨਿਆ ਹੋਇਆ ਹੋਊਗਾ ਫੇਰ ਹੀ ਆਪਣੀ ਰੋਟੀ ਵਧੀਆ ਬਣੂਗੀ। ਜੇ ਆਪਾਂ ਆਟਾ ਘੁੱਟ-ਘੁੱਟ ਕੇ ਜ਼ਿਆਦਾ ਗੁੰਨ ਕੁੰਨ ਕੇ ਉਹਨੂੰ ਹਾਰਡ ਕਰ ਲਵਾਂਗੇ ਫਿਰ ਉਹਦੀ ਰੋਟੀ ਪੋਲੀ ਨਹੀਂ ਬਣੂਗੀ, ਫਿਰ ਉਹਦੀ ਰੋਟੀ ਸਖਤ ਬਣ ਕੇ ਤਿਆਰ ਹੋਊਗੀ। ਆਪਾਂ ਥੋੜਾ ਥੋੜਾ ਹੀ ਪਾਣੀ ਪਾਉਣਾ, ਜ਼ਿਆਦਾ ਪਾਣੀ ਦਾ ਹੁਣ ਆਪਾਂ ਇਸਤੇਮਾਲ ਨਹੀਂ ਕਰਨਾ ਹੈਗਾ। ਆਪਾਂ ਇਸੇ ਤਰ੍ਹਾਂ ਆਟੇ ਨੂੰ ਮਸਲਦੇ ਹੋਏ ਆਟਾ ਗੁੰਨਦੇ ਜਾਣਾ। ਤੁਸੀਂ ਦੇਖ ਸਕਦੇ ਹੋ ਆਟਾ ਆਪਣੇ ਭਾਂਡੇ ਨੂੰ ਬਿਲਕੁਲ ਵੀ ਨਹੀਂ ਲੱਗਿਆ ਹੈਗਾ। ਜਿਸ ਤਰ੍ਹਾਂ ਹੁਣ ਆਪਣੇ ਆਟੇ ਤੇ ਤਰੇੜਾਂ ਜਿਹੀਆਂ ਨਜ਼ਰ ਆ ਰਹੀਆਂ ਨੇ, ਇਸ ਤਰ੍ਹਾਂ ਇਹ ਆਟੇ ਤੇ ਤਰੇੜਾਂ ਨਹੀਂ ਰਹਿਣੀਆਂ ਚਾਹੀਦੀਆਂ। ਬਿਲਕੁਲ ਮੁਲਾਇਮ ਮੁਲਾਇਮ ਆਟਾ ਬਣਨਾ ਚਾਹੀਦਾ, ਬਿਲਕੁਲ ਪਲੇਨ ਆਟਾ ਬਣਾ ਕੇ ਤਿਆਰ ਕਰਨਾ। ਆਟੇ ਨੂੰ ਜਿੰਨੀ ਆਪਾਂ ਮੁੱਕੀ ਦੇਵਾਂਗੇ ਓਨਾ ਆਟਾ ਵਧੀਆ ਆਪਣਾ ਬਣ ਕੇ ਤਿਆਰ ਹੋਊਗਾ। ਤੁਸੀਂ ਮੁੱਕੀ ਦੋਨਾਂ ਹੱਥਾਂ ਨਾਲ ਵੀ ਦੇ ਸਕਦੇ ਹੋ, ਇੱਕ ਹੱਥ ਨਾਲ ਵੀ ਦੇ ਸਕਦੇ ਹੋ। ਆਪਾਂ ਓਨਾ ਚਿਰ ਤੱਕ ਆਟੇ ਨੂੰ ਗੁੰਨਦੇ ਰਹਿਣਾ ਜਿੰਨਾ ਚਿਰ ਤੱਕ ਆਪਣਾ ਆਟਾ ਬਿਲਕੁਲ ਪਲੇਨ ਬਣ ਕੇ ਤਿਆਰ ਨਹੀਂ ਹੁੰਦਾ। ਜਿੰਨਾ ਹੀ ਆਪਣਾ ਆਟਾ ਪਲੇਨ ਹੋਊਗਾ ਓਨੀ ਵਧੀਆ ਰੋਟੀ ਬਣੂਗੀ। ਹੁਣ ਆਪਾਂ ਆਟੇ ਨੂੰ ਦਸ ਮਿੰਟ ਵਾਸਤੇ ਢੱਕ ਕੇ ਰੱਖਿਆ ਸੀਗਾ, ਤਾਂ ਹੁਣ ਆਪਾਂ ਇਹਨੂੰ ਫਿਰ ਤੋਂ ਮੁੱਕੀ ਦੇਣੀ ਸ਼ੁਰੂ ਕਰਾਂਗੇ ਆਟੇ ਨੂੰ।
ਚਾਰ ਕੱਪ ਆਟੇ ਵਾਸਤੇ ਆਪਣਾ ਪੌਣੇ ਦੋ ਕੱਪ ਪਾਣੀ ਲੱਗਿਆ।
ਦੇਖੋ ਆਪਣਾ ਆਟਾ ਕਿੰਨਾ ਹੁਣ ਪਲੇਨ ਪਲੇਨ ਹੋ ਗਿਆ।
ਦੇਖੋ ਕਿੰਨਾ ਸੋਹਣਾ ਹੋ ਗਿਆ ਆਟਾ। ਹੁਣ ਆਪਾਂ ਇਹਨੂੰ ਥੋੜਾ ਜਿਹਾ ਅੱਧਾ ਚਮਚ ਘਿਓ ਦਾ ਲਾ ਕੇ ਆਟੇ ਨੂੰ ਮੁੱਕੀ ਦੇ ਲਵਾਂਗੇ। ਘਿਓ ਲਾਉਣ ਨਾਲ ਆਟਾ ਡਰਾਈ ਨਹੀਂ ਹੁੰਦਾ ਹੈਗਾ, ਕਿਉਂਕਿ ਜੇ ਫਿਰ ਆਪਣਾ ਆਟਾ ਡਰਾਈ ਹੋ ਜਾਂਦਾ ਤਾਂ ਫਿਰ ਇਹਦੀਆਂ ਰੋਟੀਆਂ ਸੋਹਣੀਆਂ ਨਹੀਂ ਪੱਕਦੀਆਂ ਹੈਗੀਆਂ। ਘਿਓ ਲਾਉਣ ਨਾਲ ਮੁਲਾਇਮ ਮੁਲਾਇਮ ਆਟਾ ਬਣ ਕੇ ਤਿਆਰ ਹੋ ਜਾਂਦਾ। ਦੇਖੋ ਆਟਾ ਕਿੰਨਾ ਸੋਹਣਾ ਗੁੰਨਿਆ ਗਿਆ। ਹੁਣ ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਵਾਂਗੇ ਆਟੇ ਨੂੰ। ਇਹਨੂੰ ਢੱਕ ਕੇ ਦਸ ਮਿੰਟ ਵਾਸਤੇ ਰੱਖਣਾ ਆਟੇ ਨੂੰ। ਇਸ ਤੋਂ ਬਾਅਦ ਆਪਾਂ ਰੋਟੀ ਬਣਾਉਣੀ ਸ਼ੁਰੂ ਕਰ ਦਾਂਗੇ। ਹੁਣ ਆਪਾਂ ਆਪਣੇ ਕੈਸਰੋਲ ਦੇ ਵਿੱਚ ਇੱਕ ਪੋਣਾ ਵਿਛਾ ਲਾਂਗੇ ਦੂਹਰਾ ਕਰਕੇ, ਤੇ ਹੁਣ ਆਪਾਂ ਇੱਥੇ ਪੇੜੇ ਕਰ ਲਵਾਂਗੇ। ਪੇੜਾ ਆਪਾਂ ਮੀਡੀਅਮ ਸਾਈਜ਼ ਦਾ ਹੀ ਕਰਨਾ, ਜ਼ਿਆਦਾ ਛੋਟਾ ਜਾਂ ਵੱਡਾ ਪੇੜਾ ਨਹੀਂ ਕਰਨਾ। ਬਾਕੀ ਤੁਹਾਨੂੰ ਜਿਸ ਤਰ੍ਹਾਂ ਦਾ ਪਸੰਦ ਹੈ ਤੁਸੀਂ ਉਸ ਤਰ੍ਹਾਂ ਦਾ ਕਰ ਸਕਦੇ ਹੋ। ਆਪਾਂ ਜ਼ਿਆਦਾ ਵੱਡਾ ਪੇੜਾ ਨਹੀਂ ਕੀਤਾ ਤੇ ਜ਼ਿਆਦਾ ਛੋਟਾ ਵੀ ਨਹੀਂ ਕੀਤਾ, ਆਪਾਂ ਮੀਡੀਅਮ ਜਿਹੇ ਸਾਈਜ਼ ਦਾ ਪੇੜਾ ਕੀਤਾ। ਹੁਣ ਆਪਾਂ ਇਹਦੀ ਗੰਨੀ ਬਣਾ ਲਈ ਹੈ, ਤੁਸੀਂ ਦੇਖ ਸਕਦੇ ਹੋ ਲੋਈ ਗੰਨੀ। ਇੱਕ ਪੇੜਾ ਆਪਾਂ ਹੋਰ ਬਣਾ ਕੇ ਤਿਆਰ ਕਰ ਲਵਾਂਗੇ। ਆਟੇ ਦੀ ਕੰਸਿਸਟੈਂਸੀ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਬਿਲਕੁਲ ਪੋਲਾ ਪੋਲਾ ਆਟਾ ਆਪਣਾ ਇਹ। ਹੁਣ ਇਸੇ ਤਰ੍ਹਾਂ ਇਹਦੀ ਆਪਾਂ ਗੰਨੀ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਰੋਟੀ ਨੂੰ ਬੇਲਾਂਗੇ। ਜ਼ਿਆਦਾ ਆਪਾਂ ਸੁੱਕਾ ਆਟਾ ਨਹੀਂ ਲਾਉਣਾ ਹੈਗਾ, ਆਪਾਂ ਠੀਕ ਠੀਕ ਆਟਾ ਰੱਖਣਾਗਾ। ਜੇ ਤੁਹਾਡੇ ਤੋਂ ਘੱਟ ਆਟੇ ਨਾਲ ਰੋਟੀ ਨਹੀਂ ਵੇਲੀ ਜਾਂਦੀ ਫਿਰ ਤੁਹਾਡੀ ਮਰਜ਼ੀ ਹੈ, ਤੁਸੀਂ ਲਾ ਸਕਦੇ ਹੋ। ਤੁਸੀਂ ਇੱਥੇ ਘਿਓ ਦਾ ਵੀ ਇਸਤੇਮਾਲ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗਦਾ ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਆਪਾਂ ਥੋੜਾ ਥੋੜਾ ਹੀ ਆਟਾ ਸੁੱਕਾ ਲਾਇਆ, ਜ਼ਿਆਦਾ ਆਟਾ ਨਹੀਂ ਲਾਇਆ। ਤਵਾ ਆਪਣਾ ਗਰਮ ਹੋ ਗਿਆ, ਹੁਣ ਆਪਾਂ ਰੋਟੀ ਤਵੇ ਤੇ ਪਾ ਦਿੱਤੀ ਹੈ। ਬਸ ਹੁਣ ਆਪਾਂ ਥੋੜੀ ਥੋੜੀ ਦੇਰ ਬਾਅਦ ਰੋਟੀ ਨੂੰ ਪਲਟਦੇ ਰਹਿਣਾ। ਆਪਾਂ ਜ਼ਿਆਦਾ ਰੋਟੀ ਨੂੰ ਪਕਾਉਣਾ ਨਹੀਂ ਹੈਗਾ ਤਵੇ ਤੇ, ਥੋੜੀ ਥੋੜੀ ਦੇਰ ਬਾਅਦ ਹੀ ਪਲਟਣਾ। ਆਪਾਂ ਜਿਸ ਤਰ੍ਹਾਂ ਰੋਟੀ ਥੋੜੀ ਥੋੜੀ ਦੇਰ ਬਾਅਦ ਪਲਟਾਂਗੇ ਉਨੀ ਆਪਣੀ ਰੋਟੀ ਪੋਲੀ ਬਣ ਕੇ ਤਿਆਰ ਹੋਊਗੀ ਤੇ ਫੁੱਲ ਕੇ ਗੁਬਾਰੇ ਵਾਂਗੂ ਹੋ ਜਾਊਗੀ ਰੋਟੀ। ਬਸ ਆਪਾਂ ਇੱਕਣੇ ਥੋੜੀ ਥੋੜੀ ਦੇਰ ਬਾਅਦ ਪਲਟਦੇ ਰਹਿਣਾ ਇਹਨੂੰ। ਹੁਣ ਆਪਾਂ ਰੋਟੀ ਨੂੰ ਸਟੈਂਡ ਤੇ ਰੱਖ ਕੇ ਰਾੜ ਲਵਾਂਗੇ ਗੈਸ ਦੇ ਉੱਤੇ। ਦੇਖੋ ਰੋਟੀ ਕਿੰਨੀ ਵਧੀਆ ਫੁੱਲ ਕੇ ਤਿਆਰ ਹੋ ਗਈ ਆ। ਰੋਟੀ ਆਪਣੀ ਬਿਲਕੁਲ ਗੋਲ ਗੱਪੇ ਦੀ ਤਰ੍ਹਾਂ ਹੋ ਗਈ ਆ। ਦੇਖੋ ਰੋਟੀ ਦਾ ਕਲਰ ਦੇਖ ਸਕਦੇ ਹੋ। ਹੁਣ ਆਪਾਂ ਰੋਟੀ ਨੂੰ ਕੈਸਰੋਲ ਦੇ ਵਿੱਚ ਰੱਖ ਕੇ ਉੱਤੋਂ ਪੌਣੇ ਨਾਲ ਢੱਕ ਦੇਵਾਂਗੇ ਤੇ ਉੱਤੋਂ ਢੱਕ ਦੇਵਾਂਗੇ ਕੈਸਰੋਲ ਨੂੰ। ਆਪਾਂ ਦੂਸਰੀ ਰੋਟੀ ਤਵੇ ਦੇ ਉੱਤੇ ਪਾ ਦੇਵਾਂਗੇ। ਇਸੇ ਤਰ੍ਹਾਂ ਹੀ ਆਪਾਂ ਪਹਿਲੀ ਰੋਟੀ ਦੀ ਤਰ੍ਹਾਂ ਇਹਨੂੰ ਬਾਰ-ਬਾਰ ਪਲਟਦੇ ਰਵਾਂਗੇ। ਜ਼ਿਆਦਾ ਪਕਾ ਕੇ ਰੋਟੀ ਨਹੀਂ ਪਲਟਣੀ ਹੈਗੀ, ਆਪਾਂ ਥੋੜੀ-ਥੋੜੀ ਦੇਰ ਬਾਅਦ ਨਰਮ ਰੋਟੀ ਨੂੰ ਹੀ ਕਈ ਵਾਰ ਪਲਟਣਾ। ਤੁਸੀਂ ਟਰਾਈ ਕਰਕੇ ਦੇਖਿਓ, ਇਸ ਤਰ੍ਹਾਂ ਰੋਟੀ ਬਹੁਤ ਸੌਫਟ ਬਣਦੀ ਆ। ਹੁਣ ਆਪਾਂ ਇਹਨੂੰ ਫਿਰ ਤੋਂ ਸਟੈਂਡ ਤੇ ਰਾੜ ਲਵਾਂਗੇ ਰੋਟੀ ਨੂੰ।
ਆਪਾਂ ਰੋਟੀ ਨੂੰ ਕੈਸਰੋਲ ਦੇ ਵਿੱਚ ਰੱਖ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਆਪਣੀਆਂ ਰੋਟੀਆਂ ਬਣ ਗਈਆਂ ਨੇ। ਹੁਣ ਆਪਾਂ ਇਹਨੂੰ ਦੇਸੀ ਘਿਓ ਲਾ ਕੇ ਚੋਪੜ ਲਵਾਂਗੇ। ਰੋਟੀਆਂ ਆਪਣੀਆਂ ਬਹੁਤ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈਆਂ ਨੇਗੀਆਂ। ਇਹ ਰੋਟੀਆਂ ਸਵੇਰ ਦੀਆਂ ਪੱਕੀਆਂ ਹੋਈਆਂ ਸ਼ਾਮ ਤੱਕ ਬਿਲਕੁਲ ਸੌਫਟ ਹੀ ਰਹਿੰਦੀਆਂ ਨੇਗੀਆਂ। ਦੇਖੋ ਤੁਸੀਂ ਰੋਟੀ ਨੂੰ ਚਾਹੇ ਮੁੱਠੀ ਦੇ ਵਿੱਚ ਬੰਦ ਕਰ ਲਵੋ, ਬਿਲਕੁਲ ਰੋਟੀਆਂ ਸੌਫਟ ਸੌਫਟ ਬਣ ਕੇ ਰੋਟੀਆਂ ਤਿਆਰ ਹੋਈਆਂ ਨੇਗੀਆਂ। ਦੇਖ ਸਕਦੇ ਹੋ, ਇਹ ਰੋਟੀਆਂ ਆਪਣੀਆਂ ਇਸੇ ਤਰ੍ਹਾਂ ਹੀ ਸੌਫਟ ਰਹਿਣਗੀਆਂ ਸ਼ਾਮ ਤੱਕ। ਹੁਣ ਆਪਾਂ ਇਹਨਾਂ ਨੂੰ ਪੌਣੇ ਦੇ ਵਿੱਚ ਲਪੇਟ ਦੇਵਾਂਗੇ। ਇੱਕ ਪੌਣੇ ਦੇ ਵਿੱਚ ਲਪੇਟ ਕੇ ਆਪਾਂ ਉੱਪਰ ਦੀ ਡਬਲ ਪੌਣਾ ਕਰ ਦੇਵਾਂਗੇ। ਇਹਦੇ ਨਾਲ ਫਿਰ ਪਸੀਨਾ ਜਿਹਾ ਨਹੀਂ ਆਉਂਦਾ ਹੈਗਾ ਕੈਸਰੋਲ ਨੂੰ। ਰੋਟੀਆਂ ਇਸੇ ਤਰ੍ਹਾਂ ਵਧੀਆ ਸੌਫਟ ਸੌਫਟ ਬਣੀਆਂ ਰਹਿੰਦੀਆਂ ਨੇਗੀਆਂ। ਜੇਕਰ ਤੁਹਾਨੂੰ ਮੇਰੀ ਰੋਟੀ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ।